ਸਹਿਯੋਗੀ ਰੋਹਿਤ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ, ਰੋਹਿਤ ਦਾ ਰੁਖ ਕਰ ਲੈਂਦੇ ਹਾਂ। ਰੋਹਿਤ, ਕੁਝ ਹੀ ਸਮੇਂ ਦੇ ਵਿੱਚ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਣ ਜਾ ਰਹੀ ਹੈ, ਬਜਟ ਇਜਲਾਸ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਕੀ ਕੁਝ ਤਿਆਰੀਆਂ ਪੰਜਾਬ ਵਿਧਾਨ ਸਭਾ ਦੇ ਬਾਹਰ ਹੈ ਤੇ ਕੌਣ-ਕੌਣ ਹੈ ਜਿਹੜੇ ਉਹ ਪੁੱਜ ਚੁੱਕੇ ਨੇ?
ਆ ਦੇਖੋ, ਫਿਲਹਾਲ ਦੀ ਘੜੀ ਕੋਈ ਵੀ ਐਮਐਲਏ ਜਿਹੜੇ ਉਹ ਇਸ ਜਗ੍ਹਾ ਦੇ ਉੱਪਰ ਨਹੀਂ ਪਹੁੰਚੇ ਆ। ਠੀਕ ਗਿਆਰਾਂ ਵਜੇ ਜਿਹੜਾ ਪੰਜਾਬ ਦੇ ਬਜਟ ਸੈਸ਼ਨ ਦਾ ਆਗਾਜ਼ ਕਰ ਦਿੱਤਾ ਜਾਏਗਾ। ਬਜਟ ਦਾ ਆਗਾਜ਼ ਜਿਹੜਾ ਹੁੰਦਾ ਹੈਗਾ, ਉਹ ਹਮੇਸ਼ਾ ਪੰਜਾਬ ਦੇ ਗਵਰਨਰ ਦੇ ਵੱਲੋਂ ਕੀਤਾ ਜਾਂਦਾ ਹੈਗਾ। ਪੰਜਾਬ ਦੇ ਗਵਰਨਰ ਸਾਹਿਬ ਇਸ ਜਗ੍ਹਾ ਤੇ ਪਹੁੰਚਣਗੇ, ਉਹਨਾਂ ਨੂੰ ਗਾਰਡ ਆਫ ਆਨਰ ਹੈ ਜਿਹੜਾ ਸਭ ਤੋਂ ਪਹਿਲਾਂ ਵਿਧਾਨ ਸਭਾ ਦੇ ਵੱਲੋਂ ਉਹ ਦਿੱਤਾ ਜਾਏਗਾ। ਗਾਰਡ ਆਫ ਆਨਰ ਦੇਣ ਤੋਂ ਬਾਅਦ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਉਹ ਉਹਨਾਂ ਨੂੰ ਵਿਧਾਨ ਸਭਾ ਦੇ ਅੰਦਰ ਤੱਕ ਲੈ ਕੇ ਆਉਣਗੇ ਔਰ ਜਿੱਦਾਂ ਹੀ ਉਹ ਅੰਦਰ ਪਹੁੰਚਦੇ ਨੇ ਤਾਂ ਸਭ ਤੋਂ ਪਹਿਲਾਂ ਜਿਹੜੀ ਗਵਰਨਰ ਐਡਰੈਸ ਦੇ ਨਾਲ ਸ਼ੁਰੂਆਤ ਹੈਗੀ ਉਹ ਹੋਣ ਜਾ ਰਹੀ ਆ। ਹਮੇਸ਼ਾ ਜਿਹੜੀ ਕਹਿ ਲਈਏ ਕਿ ਸਰਕਾਰ ਦੇ ਵਿੱਚ ਪਹਿਲਾ ਵਿਅਕਤੀ ਆ ਉਹ ਗਵਰਨਰ ਹੁੰਦੇ ਆ, ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਅਹੁਦਾ ਆਉਂਦਾ ਹੈਗਾ। ਇਸੇ ਕਰਕੇ ਗਵਰਨਰ ਪੰਜਾਬ ਦੇ ਵੱਲੋਂ ਆਪਣੇ ਭਾਸ਼ਣ ਦੇ ਵਿੱਚ ਮੇਰੀ ਸਰਕਾਰ ਸ਼ਬਦ ਦਾ, ਮਾਈ ਗਵਰਨਮੈਂਟ ਸ਼ਬਦ ਦਾ ਜਿਹੜਾ ਇਸਤੇਮਾਲ ਹੈਗਾ ਉਹ ਕੀਤਾ ਜਾਂਦਾ ਹੈਗਾ। ਤਾਂ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਹੁੰਦੀਆਂ ਨੇ ਉਹ ਗਵਰਨਰ ਦੇ ਭਾਸ਼ਣ ਦੇ ਵਿੱਚ ਨਜ਼ਰ ਆਉਂਦੀਆਂ ਨੇ। ਸਰਕਾਰ ਦੇ ਵੱਲੋਂ ਬਕਾਇਦਾ ਤੌਰ ਤੇ ਕੈਬਨਿਟ ਦੇ ਵੱਲੋਂ ਅਪਰੂਵ ਕੀਤਾ ਹੋਇਆ ਇੱਕ ਜਿਹੜਾ ਭਾਸ਼ਣ ਹੈ ਉਹ ਗਵਰਨਰ ਨੂੰ ਦਿੱਤਾ ਜਾਂਦਾ ਹੈਗਾ ਔਰ ਗਵਰਨਰ ਦੇ ਵੱਲੋਂ ਉਹ ਪੂਰਾ ਭਾਸ਼ਣ ਹੈ ਜਿਹੜਾ ਉਹ ਪੜ੍ਹ ਕੇ ਸੁਣਾਇਆ ਜਾਂਦਾ ਹੈਗਾ, ਜਿਸ ਦੇ ਵਿੱਚ ਸਰਕਾਰ ਨੇ ਹੁਣ ਤੱਕ ਵਿਕਾਸ ਕਾਰਜ ਕਿਹੜੇ-ਕਿਹੜੇ ਕੀਤੇ ਆ ਜਾਂ ਆਉਣ ਵਾਲੇ ਸਰਕਾਰ ਦੇ ਕਿਹੜੇ ਪ੍ਰੋਜੈਕਟ ਹੈ ਉਹਨਾਂ ਦਾ ਜ਼ਿਕਰ ਹੈ ਜਿਹੜਾ ਉਹ ਇਸ ਗਵਰਨਰ ਦੇ ਭਾਸ਼ਣ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ। ਜਿੱਦਾਂ ਹੀ ਗਵਰਨਰ ਸਾਹਿਬ ਦਾ ਭਾਸ਼ਣ ਖਤਮ ਹੋਏਗਾ, ਉਸ ਤੋਂ ਬਾਅਦ ਸੈਸ਼ਨ ਦੀ ਕਾਰਵਾਈ ਹੈ ਜਿਹੜੀ ਉਹ ਕੁਝ ਸਮੇਂ ਦੇ ਲਈ ਰੋਕ ਦਿੱਤੀ ਜਾਏਗੀ, ਕੁਝ ਸਮੇਂ ਦੇ ਲਈ ਮੁਲਤਵੀ ਕਰ ਦਿੱਤੀ ਜਾਏਗੀ ਔਰ ਉਸ ਤੋਂ ਬਾਅਦ ਦੁਪਹਿਰੇ ਦੋ ਵਜੇ ਇੱਕ ਵਾਰ ਫਿਰ ਤੋਂ ਸੈਸ਼ਨ ਦੀ ਸ਼ੁਰੂਆਤ ਹੋਏਗੀ। ਸੈਸ਼ਨ ਦੀ ਸ਼ੁਰੂਆਤ ਹੋਣ ਸਾਰ ਸਭ ਤੋਂ ਪਹਿਲਾਂ ਜਿਹੜੀਆਂ ਸ਼ਰਧਾਂਜਲੀਆਂ ਨੇ ਉਹ ਦਿੱਤੀਆਂ ਜਾਣਗੀਆਂ, ਜਿਹੜੀਆਂ ਵਿਛੜੀਆਂ ਰੂਹਾਂ, ਪ੍ਰੋਮੀਨੈਂਟ ਜਿਹੜੇ ਚਿਹਰੇ ਨੇਗੇ, ਖਾਸ ਚਿਹਰੇ ਨੇਗੇ, ਚਾਹੇ ਉਹ ਸਾਬਕਾ ਐਮਐਲਏ ਹੋਣ, ਸਾਬਕਾ ਐਮਪੀ ਹੋਣ, ਸਾਬਕਾ ਕੋਈ ਪਲੇਅਰ ਹੋਣ ਜਾਂ ਸਾਬਕਾ ਅਜਿਹੇ ਚਿਹਰੇ ਜਿਨ੍ਹਾਂ ਦਾ ਯੋਗਦਾਨ ਹੈ ਜਿਹੜਾ ਉਹ ਖਾਸ ਤੌਰ ਤੇ ਪੰਜਾਬ ਦੇ ਲਈ ਜਾਂ ਦੇਸ਼ ਦੇ ਲਈ ਇੱਕ ਬਹੁਤ ਵੱਡਾ ਰਿਹਾ ਹੈਗਾ। ਬਹੁਤ ਸਾਰੇ ਚਿਹਰੇ ਅਜਿਹੇ ਵੀ ਹੁੰਦੇ, ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਚੱਲ ਰਿਹਾ ਹੈਗਾ, ਪਿਛਲੇ ਦਿਨਾਂ ਦੇ ਵਿੱਚ ਸ਼ੁਭਕਰਨ ਦੀ ਮੌਤ ਹੋਈ ਹੈ, ਤਾਂ ਅਜਿਹੇ ਚਿਹਰਿਆਂ ਨੂੰ ਵੀ ਜਿਹੜੀ ਸ਼ਰਧਾਂਜਲੀ ਆ ਉਹ ਦੇ ਦਿੱਤੀ ਜਾਂਦੀ ਹੈਗੀ ਜਿਹੜੇ ਆਮ ਲੋਕਾਂ ਦੇ ਲਈ ਵਿਚਰੇ ਹੋਣ, ਆਮ ਲੋਕਾਂ ਦੇ ਲਈ ਜਿਨ੍ਹਾਂ ਨੇ ਕੰਮ ਕੀਤਾ ਹੋਵੇ। ਔਰ ਜਿੱਦਾਂ ਹੀ ਇਹ ਸ਼ਰਧਾਂਜਲੀ ਸਮਾਗਮ ਪੂਰਾ ਹੋਏਗਾ, ਉਸ ਤੋਂ ਬਾਅਦ ਅੱਗੇ ਹਾਊਸ ਨੇ ਦੇਖਣਾ ਕਿ ਕੀ ਹਾਊਸ ਦੀ ਕਾਰਵਾਈ ਅੱਜ ਸ਼ਾਮ ਪੰਜ ਵਜੇ ਤੱਕ ਚਲਾਈ ਜਾਵੇ ਜਾਂ ਸ਼ਰਧਾਂਜਲੀਆਂ ਦੇਣ ਤੋਂ ਬਾਅਦ ਹੀ ਜਿਹੜਾ ਇਹ ਪੂਰੇ ਦਾ ਪੂਰਾ ਕੰਮ ਹੈ ਉਹ ਖਤਮ ਕਰ ਦਿੱਤਾ ਜਾਵੇ, ਕਿਉਂਕਿ ਸ਼ਰਧਾਂਜਲੀਆਂ ਦੇਣ ਤੋਂ ਬਾਅਦ ਫਿਰ ਅੱਗੇ ਸ਼ਨੀਵਾਰ ਐਤਵਾਰ ਦੀ ਛੁੱਟੀ ਰਹੇਗੀ। ਚਾਰ ਤਰੀਕ ਦਾ ਦਿਨ ਉਹ ਦਿਨ ਹੋਏਗਾ ਜਿਸ ਦਿਨ ਗਵਰਨਰ ਨੇ ਜੋ ਬੋਲਿਆਗਾ, ਗਵਰਨਰ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਉਸ ਚੀਜ਼ ਦੇ ਉੱਪਰ ਚਰਚਾ ਹੋਏਗੀ। ਉਹਨਾਂ ਚੀਜ਼ਾਂ ਦੇ ਉੱਪਰ ਜਿਹੜਾ ਜ਼ਿਕਰ ਹੈਗਾ ਉਹ ਕੀਤਾ ਜਾਏਗਾ ਕਿ ਕਿੰਨੀਆਂ ਕੁ ਗੱਲਾਂ ਉਹ ਠੀਕ ਹੈ, ਕਿੰਨੀਆਂ ਕੁ ਗਲਤ ਨੇ। ਸਰਕਾਰ ਜਿੱਥੇ ਤਾਰੀਫ ਕਰੇਗੀ ਤਾਂ ਵਿਰੋਧੀਆਂ ਦਾ ਸੁਭਾਵਿਕ ਹੈ ਕਿ ਉਹਨਾਂ ਗੱਲਾਂ ਦੇ ਵਿੱਚ ਕੁਝ ਮਾੜਾ ਕਹਿਣ ਦੀ ਵੀ ਆ ਜਿਹੜੀ ਕੋਸ਼ਿਸ਼ ਆ ਉਹ ਸਿੱਧੇ ਤੌਰ ਤੇ ਹੋਏਗੀ। ਪੰਜ ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਬਜਟ ਹੈ ਜਿਹੜਾ ਉਹ ਹਰਪਾਲ ਚੀਮਾ ਦੇ ਵੱਲੋਂ ਪੇਸ਼ ਕੀਤਾ ਜਾਏਗਾ। ਪੰਜ ਤਰੀਕ ਨੂੰ ਦਿਨ ਉਹ ਹੋਏਗਾ ਜਦੋਂ ਹਰਪਾਲ ਚੀਮਾ ਆਪਣਾ ਤੀਸਰਾ ਬਜਟ ਔਰ ਆਮ ਆਦਮੀ ਪਾਰਟੀ ਦਾ ਵੀ ਤੀਸਰਾ ਬਜਟ ਹੈ ਜਿਹੜਾ ਉਹ ਪੇਸ਼ ਕਰਨਗੇ। ਪੰਜ ਤਰੀਕ ਨੂੰ ਜਿਹੜਾ ਬਜਟ ਹੈਗਾ ਉਹ ਜਿੱਦਾਂ ਸੈਸ਼ਨ ਸ਼ੁਰੂ ਹੁੰਦਾ ਸਭ ਤੋਂ ਪਹਿਲਾਂ ਬਜਟ ਦਾ ਕੰਮ ਸ਼ੁਰੂ ਹੋਏਗਾ। ਬਜਟ ਜਿੱਦਾਂ ਹੀ ਖਤਮ ਹੋ ਜਾਂਦਾ ਹੈਗਾ ਤਾਂ ਸੈਸ਼ਨ ਉਸ ਦਿਨ ਦੇ ਲਈ ਮੁਲਤਵੀ ਕਰ ਦਿੱਤਾ ਜਾਂਦਾ। ਔਰ ਛੇ ਤਰੀਕ ਤੋਂ ਜਿਹੜੀ ਇਹ ਚਰਚਾ ਹੈਗੀ ਲਗਾਤਾਰ ਪੰਦਰਾਂ ਤਰੀਕ ਤੱਕ ਬਜਟ ਨੂੰ ਲੈ ਕੇ ਚੱਲੇਗੀ। ਪ੍ਰਾਈਵੇਟ ਮੈਂਬਰ ਬਿੱਲ ਹੁਣ ਉਹ ਪੇਸ਼ ਕੀਤੇ ਜਾਣੇ ਹੈਗੇ, ਬਹੁਤ ਸਾਰੇ ਜਿਹੜੇ ਪ੍ਰਸਤਾਵ ਨੇ ਉਹ ਇਸ ਸੈਸ਼ਨ ਦੇ ਅੰਦਰ ਲਿਆਂਦੇ ਜਾਣਗੇ, ਬਹੁਤ ਸਾਰੇ ਬਿੱਲ ਨੇ ਜਿਹੜੇ ਉਹ ਇਸ ਜਿਹੜੇ ਕਿ ਲਈ ਕਿ ਵਿਧਾਨ ਸਭਾ ਦੇ ਅੰਦਰ ਪੰਦਰਾਂ ਤਰੀਕ ਤੱਕ ਚੱਲਣਗੇ। ਅੱਠ, ਨੌਂ ਔਰ ਦਸ ਤਿੰਨ ਦਿਨ ਅਜਿਹੇ ਨੇ, ਕਿਉਂਕਿ ਅੱਠ ਨੂੰ ਮਹਿਲਾ ਦਿਵਸ ਹੈਗਾ, ਇਸ ਕਰਕੇ ਉਸ ਦਿਨ ਦੀ ਛੁੱਟੀ ਰੱਖੀ ਗਈ ਹੈ। ਨੌਂ ਔਰ ਦਸ ਦਾ ਫਿਰ ਸ਼ਨੀਵਾਰ ਐਤਵਾਰ ਆ ਜਾਂਦਾ ਹੈਗਾ, ਇਸ ਕਰਕੇ ਉਸ ਦਿਨ ਵੀ ਜਿਹੜੀ ਛੁੱਟੀ ਹੈ ਉਹ ਰਹੇਗੀ। ਤਾਂ ਉਸ ਤੋਂ ਬਾਅਦ ਗਿਆਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਫਿਰ ਉਸੇ ਤਰੀਕੇ ਨਾਲ ਸੈਸ਼ਨ ਚੱਲੇਗਾ। ਤਾਂ ਪੂਰੇ ਸੈਸ਼ਨ ਦੀ ਰੂਪਰੇਖਾ ਜਿਹੜੀ ਉਹ ਰਹਿਣ ਵਾਲੀ ਹੈ। ਪਰ ਜਦੋਂ ਇਲੈਕਸ਼ਨ ਤੋਂ ਪਹਿਲਾਂ ਕੋਈ ਬਜਟ ਪੇਸ਼ ਹੋ ਰਿਹਾ ਹੋਵੇ, ਇਲੈਕਸ਼ਨ ਤੋਂ ਪਹਿਲਾਂ ਕੋਈ ਸੈਸ਼ਨ ਹੋ ਰਿਹਾ ਹੋਵੇ, ਤਾਂ ਅਜਿਹੇ ਦੇ ਵਿੱਚ ਤਮਾਮ ਰਾਜਨੀਤਿਕ ਪਾਰਟੀਆਂ ਦੀ ਇਹ ਕੋਸ਼ਿਸ਼ ਜ਼ਰੂਰ ਰਹੇਗੀ ਕਿ ਕਿਸੇ ਨਾ ਕਿਸੇ ਤਰੀਕੇ ਸਰਕਾਰ ਨੂੰ ਘੇਰਿਆ ਜਾਵੇ ਔਰ ਸਰਕਾਰ ਦੀ ਕੋਸ਼ਿਸ਼ ਇਹ ਰਹੇਗੀ ਕਿ ਜਿਹੜੀਆਂ ਆਪਣੀਆਂ ਪ੍ਰਾਪਤੀਆਂ ਨੇ ਉਹ ਵਿਧਾਨ ਸਭਾ ਦੇ ਅੰਦਰ ਲੋਕਾਂ ਤੱਕ ਪਹੁੰਚਾਈਆਂ ਜਾਣ।
ਜੀ, ਕਿਸ ਤਰ੍ਹਾਂ ਦੀ ਰਣਨੀਤੀ ਵਿਰੋਧੀ ਪਾਰਟੀਆਂ ਦੀ ਵੀ ਰਹੇਗੀ?
ਜਿਹੜੇ ਕੋਈ ਨਵੇਂ ਮਾਮਲੇ ਹੱਲ ਕਰਨ ਵਾਲੇ ਆ ਉਹ।
ਕਿਉਂਕਿ ਇੱਕ ਚੀਜ਼ ਹੋਰ ਸਾਹਮਣੇ ਆ ਰਹੀ ਹੈ ਕਿ ਰਾਜਪਾਲ ਦੇ ਭਾਸ਼ਣ ਤੋਂ ਬਾਅਦ ਵਿਰੋਧੀ ਧਿਰ ਦੇ ਵੱਲੋਂ ਇੱਕ ਬੈਠਕ ਕੀਤੀ ਜਾਣੀ ਤਾਂ ਕਿ ਅਗਲੀ ਰਣਨੀਤੀ ਉਲੀਕੀ ਜਾ ਸਕੇ, ਉਸ ਮੁਤਲਕ ਕੋਈ ਜਾਣਕਾਰੀ?
ਦੇਖੋ, ਤਮਾਮ ਰਾਜਨੀਤਿਕ ਪਾਰਟੀਆਂ ਜਿਹੜੀਆਂ, ਕਿਉਂਕਿ ਅਕਾਲੀ ਦਲ ਦੇ ਕੋਲ ਓਨੇ ਐਮਐਲਏ ਨਹੀਂ ਹੈ, ਤਿੰਨ ਐਮਐਲਏ, ਤਾਂ ਕੋਈ ਜ਼ਿਆਦਾ ਉਨੀ ਲੰਮੀ ਚੌੜੀ ਮੀਟਿੰਗ ਦੀ ਜ਼ਰੂਰਤ ਨਹੀਂ ਪੈਂਦੀ। ਕਾਂਗਰਸ ਪਾਰਟੀ ਹੈ ਤਾਂ ਸੀਐਲਪੀ ਦੀ ਮੀਟਿੰਗ ਹਮੇਸ਼ਾ ਬੁਲਾਈ ਜਾਂਦੀ ਹੈ। ਕੋਈ ਵੀ ਸੈਸ਼ਨ ਸ਼ੁਰੂ ਹੋਣਾ ਹੁੰਦਾ ਹੈਗਾ, ਉਸ ਤੋਂ ਪਹਿਲਾਂ ਜਾਂ ਉਸ ਦੇ ਸੈਸ਼ਨ ਨੂੰ ਸ਼ੁਰੂ ਹੋਣ ਤੋਂ ਐਨ ਪਹਿਲਾਂ ਜਿਹੜਾ ਇੱਕ ਸੀਐਲਪੀ ਦੀ ਮੀਟਿੰਗ ਬੁਲਾ ਲਈ ਜਾਂਦੀ ਹੈ ਤਾਂ ਕਿ ਇੱਕ ਰਣਨੀਤੀ ਘੜੀ ਜਾ ਸਕੇ, ਕਿਉਂਕਿ ਹੌਚ-ਪੌਚ ਮਾਮਲਾ ਨਾ ਹੋਵੇ, ਕਿਹੜੇ ਮੁੱਦੇ ਦੇ ਉੱਪਰ ਵਿਰੋਧ ਕਰਨਾ ਹੈਗਾ, ਕਿਹੜੇ ਮੁੱਦਿਆਂ ਨੂੰ ਲੈ ਕੇ ਅਸੀਂ ਚਰਚਾ ਅੰਦਰ ਕਰਨੀ ਚਾਹੁੰਦੇ, ਕਿਹੜੇ ਮੁੱਦੇ ਆ ਜਿਹੜੇ ਕਾਂਗਰਸ ਪਾਰਟੀ ਅੰਦਰ ਰੱਖਣਾ ਚਾਹੀਦੀ, ਇਹਨਾਂ ਚੀਜ਼ਾਂ ਨੂੰ ਲੈ ਕੇ ਮੀਟਿੰਗ ਜ਼ਰੂਰ ਹੁੰਦੀ ਹੈਗੀ। ਬੀਜੇਪੀ ਦੇ ਦੋ ਐਮਐਲਏ ਆ, ਉਹਨਾਂ ਦੀ ਆਪਸ ਚ ਸਲਾਹ ਹੋ ਜਾਂਦੀ ਹੈ। ਬੀਐਸਪੀ ਦਾ ਇੱਕ ਐਮਐਲਏ ਜਿਹੜੇ ਅਕਾਲੀ ਦਲ ਨਾਲ ਮਿਲ ਕੇ ਚੱਲ ਰਿਹਾ, ਪਰ ਫਿਲਹਾਲ ਦੀ ਘੜੀ ਉਹ ਗੱਠਜੋੜ ਕਿਉਂਕਿ ਟੁੱਟ ਚੁੱਕਾ ਹੈਗਾ। ਬੀਐਸਪੀ ਕਹਿ ਚੁੱਕੀ ਹੈ ਤੇਰਾਂ ਦੀ ਤੇਰਾਂ ਸੀਟਾਂ ਤੇ ਅਲੱਗ ਇਲੈਕਸ਼ਨ ਲੜਾਂਗੇ, ਤਾਂ ਸਿੱਧੇ ਤੌਰ ਤੇ ਉਹ ਗੱਠਜੋੜ ਹੈ ਜਿਹੜਾ ਉਹ ਨਹੀਂ ਰਿਹਾ। ਤਾਂ ਅਜਿਹੇ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਹੈ, ਕੇਵਲ ਉਹੀ ਇੱਕ ਪਾਰਟੀ ਹੈ ਜਿਸ ਦੇ ਕੋਲੇ ਸਭ ਤੋਂ ਜ਼ਿਆਦਾ ਅਠਾਰਾਂ ਮੈਂਬਰ ਨੇ। ਸੀਐਲਪੀ ਦਾ ਲੀਡਰ ਹੈ ਜਿਹੜਾ ਕਿ ਲਈਏ ਕਿ ਵਿਰੋਧੀ ਧਿਰ ਦਾ ਲੀਡਰ ਕਹਿ ਦਿੱਤਾ ਜਾਂਦਾ, ਉਹ ਅਹੁਦਾ ਜਿਹੜਾ ਉਹ ਜਿਹੜਾ ਕਿਸੇ ਸਮੇਂ ਹਰਪਾਲ ਚੀਮਾ ਦੇ ਕੋਲੇ ਹੁੰਦਾ ਸੀ, ਜਿਹੜੇ ਇਸ ਬਜਟ ਦੇ ਵਿੱਚ ਵਿੱਤ ਮੰਤਰੀ ਨੇ, ਉਹ ਅੱਜ ਅਹੁਦਾ ਪ੍ਰਤਾਪ ਸਿੰਘ ਬਾਜਵਾ ਦੇ ਕੋਲੇ। ਤਾਂ ਪ੍ਰਤਾਪ ਸਿੰਘ ਬਾਜਵਾ ਨੇ ਦੇਖਣਾ ਕਿ ਵਿਧਾਨ ਸਭਾ ਦੇ ਅੰਦਰ ਡਿਸੀਜਨ ਕੀ ਹੋਏਗਾ। ਇਸ ਤੋਂ ਇਲਾਵਾ ਅਮਰਿੰਦਰ ਸਿੰਘ ਰਾਜਾ ਵੜਿੰਗ ਬੇਸ਼ੱਕ ਕਾਂਗਰਸ ਦੇ ਪ੍ਰਧਾਨ ਨੇ, ਪਰ ਜਿਹੜੀ ਇੱਕ ਪ੍ਰਧਾਨਗੀ ਕਾਂਗਰਸ ਦੇ ਲੈਵਲ ਤੱਕ ਠੀਕ ਹੈਗੀ, ਇਸ ਕਰਕੇ ਉਹ ਇੱਕ ਪਾਰਟੀ ਲੈਵਲ ਤੇ ਕੋਈ ਵੀ ਫੈਸਲਾ ਅੰਦਰ ਰੱਖ ਸਕਦੇ ਆ, ਪਰ ਜੇਕਰ ਕੋਈ ਅੰਦਰ ਸੀਐਲਪੀ ਦੇ ਤੌਰ ਤੇ ਫੈਸਲਾ ਰੱਖਣਾ ਹੈਗਾ ਤਾਂ ਉਹ ਪਹਿਲਾ ਅਧਿਕਾਰ ਪ੍ਰਤਾਪ ਸਿੰਘ ਬਾਜਵਾ ਦੇ ਕੋਲ ਆਉਂਦਾ, ਕਿਉਂਕਿ ਵਿਧਾਨ ਸਭਾ ਦੇ ਅੰਦਰ ਜਿਹੜਾ ਵਿਰੋਧੀ ਧਿਰ ਦੇ ਨੇਤਾ ਨੇ ਉਹ ਪ੍ਰਤਾਪ ਸਿੰਘ ਬਾਜਵਾ ਨੇ।
ਜੀ,
ਜੀ
ਲੀਡਰ ਆਫ ਆਪੋਜੀਸ਼ਨ ਦੀ ਆਪਾਂ ਗੱਲ ਕਰ ਲਈਏ, ਪ੍ਰਤਾਪ ਸਿੰਘ ਬਾਜਵਾ ਦੀ, ਰਾਜਾ ਵੜਿੰਗ ਦੀ ਵੀ ਆਪਾਂ ਗੱਲ ਕਰ ਲੈਣੇ, ਤਾਂ ਗੱਲ ਜੇਕਰ ਸੁਖਪਾਲ ਖਹਿਰਾ ਦੀ ਕਰੀਏ ਤਾਂ ਉਹਨਾਂ ਦੀ ਰਣਨੀਤੀ ਬਾਰੇ ਵੀ ਕੁਝ ਜਾਣਨਾ ਚਾਹਾਂਗੇ।
ਦੇਖੋ, ਸੁਖਪਾਲ ਖਹਿਰਾ ਨੂੰ ਤੁਸੀਂ ਪਿਛਲੇ ਸਮਾਗਮਾਂ ਦੇ ਵਿੱਚ ਵੀ ਦੇਖਿਆ ਹੋਵੇਗਾ, ਅਕਸਰ ਐਕਟਿਵ ਆ ਜਿਹੜਾ ਰਾਜਨੀਤੀ ਦੇ ਤੌਰ ਤੇ ਕੰਮ ਕਰਦੇ ਨੇ, ਪਰ ਸੁਖਪਾਲ ਸਿੰਘ ਖਹਿਰਾ ਦੇ ਕੋਲ ਕੋਈ ਅਹੁਦਾ ਨਹੀਂ ਹੈ। ਸੁਖਪਾਲ ਸਿੰਘ ਖਹਿਰਾ ਕੇਵਲ ਇੱਕ ਐਮਐਲਏ ਨੇ। ਐਮਐਲਏ ਦੇ ਤੌਰ ਤੇ ਜ਼ਰੂਰ ਉਹਨਾਂ ਦੇ ਵੱਲੋਂ ਜੇਕਰ ਕੋਈ ਮੁੱਦਾ ਅੰਦਰ ਰੱਖਣਾ ਚਾਹੁੰਦੇ ਨੇ ਤਾਂ ਉਹ ਰੱਖ ਸਕਦੇ ਨੇ, ਪਰ ਜ਼ਿਆਦਾਤਰ ਤੁਹਾਨੂੰ ਸੀਐਲਪੀ ਲੀਡਰ ਦੀ ਮੰਨਣੀ ਪੈਂਦੀ ਹੈਗੀ। ਸੀਐਲਪੀ ਲੀਡਰ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਜਿਹੜੇ ਲੀਡਰ ਆਫ ਆਪੋਜੀਸ਼ਨ ਨੇ, ਐਲਓਪੀ ਦਾ ਅਹੁਦਾ ਉਹਨਾਂ ਦੇ ਕੋਲ ਆ, ਉਹਨਾਂ ਦੀ ਮੰਨਣੀ ਪਏਗੀ, ਕਿਉਂਕਿ ਐਲਓਪੀ ਜੋ ਚਾਹਣਗੇ ਪਾਰਟੀ ਉਹਨਾਂ ਦੀ ਉਹੀ ਅੰਦਰ ਕਰੇਗੀ। ਜੇਕਰ ਕੋਈ ਵਿਅਕਤੀ ਅਲੱਗ ਤੋਂ ਅੰਦਰ ਸਟੈਂਡ ਲੈਂਦਾ ਹੈਗਾ ਤਾਂ ਉਸ ਦੇ ਲਈ ਉਹ ਵਿਅਕਤੀ ਦੇਖਣਾ ਹੁੰਦਾ ਹੈਗਾ ਕਿ ਉਸ ਨੇ ਕੀ ਕਰਨਾ ਹੈਗਾ, ਪਰ ਐਲਓਪੀ ਦਾ ਜਿਹੜਾ ਇੱਕ ਫੈਸਲਾ ਹੁੰਦਾ ਹੈ ਕਿ ਕਿਸ ਤਰੀਕੇ ਨਾਲ ਰਣਨੀਤੀ ਤਹਿਤ ਕੰਮ ਕਰਨਾ ਹੈ, ਕਿਹੜੇ ਐਮਐਲਏ ਨੂੰ ਕਿੰਨਾ ਸਮਾਂ ਬੋਲਣ ਦੇ ਲਈ ਦਿੱਤਾ ਜਾਣਾ ਹੈਗਾ, ਕਿਹੜੇ ਟੌਪਿਕ ਤੇ ਚਰਚਾ ਹੋਏਗੀ ਤਾਂ ਕਿਹੜਾ ਐਮਐਲਏ ਬੋਲੇਗਾ, ਕਿੰਨਾ ਸਮਾਂ ਉਸ ਐਮਐਲਏ ਨੂੰ ਦਿੱਤਾ ਜਾਣਾ, ਸਿਟਿੰਗ ਪਲਾਨ ਕੀ ਰਹੇਗਾ, ਇਹ ਤਮਾਮ ਚੀਜ਼ਾਂ ਜਿਹੜੀਆਂ ਉਹ ਐਲਓਪੀ ਦੇ ਹੱਥ ਹੁੰਦੀਆਂ ਨੇ ਕਿ ਉਸ ਨੇ ਦੇਖਣਾ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੇ ਜਿਹੜੇ ਲੀਡਰਸ਼ਿਪ ਹੈ ਉਸ ਨੂੰ ਬਿਠਾਇਆ ਜਾਵੇ।
ਠੀਕ ਹੈ ਠੀਕ ਹੈ, ਠੀਕ ਹੈ ਰੋਹਿਤ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਫਿਰ ਤੋਂ ਤੁਹਾਡੇ ਵੱਲ ਆਉਣੇ।
ਜੀ।
ਐਸੇ ਵਿਚਕਾਰ ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਉਸ ਮੁਤਲਕ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਫਿਲਹਾਲ ਇਸ ਖਬਰ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।